ਇੱਕ ਤੁਹਾਨੂੰ ਗੱਲ ਦੱਸਦੇ ਆ, ਕਹਿੰਦੇ ਇੱਕ ਸੌ ਚੁਤਾਲੀ ਸਾਲ ਬਾਅਦ ਕੁੰਭ ਦਾ ਮੇਲਾ ਲੱਗਾ। ਦੇਖ ਰਹੇ ਹੋ ਨਾ ਸੋਸ਼ਲ ਮੀਡੀਆ ਤੇ? ਕਿਹੜਾ ਕਿਹੜਾ ਦੇਖ ਰਿਹਾ? ਦੇਖ ਰਹੇ ਹੋ? ਨੈਟ ਤੋਂ ਕੱਢ ਕੇ ਦੇਖੋ, ਕਿਸੇ ਧੀ ਭੈਣ ਦੀ ਫੋਟੋ ਤੋਂ ਇਲਾਵਾ ਕਿਸੇ ਨੇ ਕੋਈ ਫੋਟੋ ਪਾਈ ਹੋਵੇ? ਇੱਕੋ ਕੁੜੀ ਨੂੰ ਚੱਕੀ ਫਿਰਦੇ ਆ, ਸੋ ਦੁਨੀਆ ਕੀ ਖੂਬਸੂਰਤ ਇਹ ਦਿਖਾ ਰਹੇ ਹੋ ਸਾਨੂੰ ਕੁੰਭ ਦੇ ਮੇਲੇ 'ਚ। ਤੁਸੀਂ ਦੇਖੋ, ਫੇਰ ਇਹ ਮੇਰੇ ਹਿੰਦੂ ਭਰਾ ਕਹਿਣਗੇ ਜੀ ਏਦਾਂ ਨਹੀਂ, ਏਦਾਂ ਕਹਿ ਗਿਆ ਮੁੰਡਾ। ਤੁਸੀਂ ਇੱਕ ਸੌ ਚੁਤਾਲੀ ਸਾਲ ਬਾਅਦ ਤੁਹਾਨੂੰ ਮੌਕਾ ਮਿਲਿਆ ਮੇਲਾ ਲਾਉਣ ਦਾ, ਇੱਕੋ ਹੀ ਚੀਜ਼ ਦਿਖਾਈ ਜਾ ਰਹੀ, ਦੁਨੀਆ ਕੀ ਖੂਬਸੂਰਤ ਲੜਕੀ ਦੇਖੀਏ, ਇਸਕੀ ਆਂਖੇਂ ਦੇਖੀਏ। ਇਹ ਦੇਖਣ ਗਏ ਹੋ ਮੇਲੇ 'ਚ? ਉਹ ਭਲਿਆ ਲੋਕਾਂ, ਕਿੱਧਰ ਤੁਰ ਪਈ ਦੁਨੀਆ? ਤੁਸੀਂ ਮੇਲੇ 'ਚ ਕੀ ਦਿਖਾਣਾ ਚਾਹ ਰਹੇ ਹੋ? ਉਸ ਕੁੜੀ ਦੀ ਖੂਬਸੂਰਤੀ? ਤੁਸੀਂ ਇਹ ਦਿਖਾਇਆ ਵੀ ਉੱਥੇ ਇਸ਼ਨਾਨ ਕਰਨ ਵਾਲੇ ਕਿੰਨੇ ਲੋਕ ਆਏ ਨੇ, ਕਿੰਨੇ ਕਿੰਨੇ ਇਸ਼ਨਾਨ ਕੀਤਾ, ਕਿਹੜੇ ਲੋਕ ਠੀਕ ਹੋ ਕੇ ਗਏ ਨੇ। ਮੈਂ ਦਾਅਵੇ ਨਾਲ ਕਹਿਣਾ, ਜਿਹੜਾ ਸੱਚੇ ਦਿਲੋਂ ਆਪਣੇ ਮੁਰਸ਼ਿਦ ਦੇ ਘਰ ਵੀ ਆ ਕੇ ਝੁਕ ਜਾਵੇ ਨਾ, ਇਹਦਾ ਹੱਜ ਇੱਥੇ ਕਬੂਲ ਹੈ। ਇੱਥੇ ਹੀ ਉਹਦੇ ਲਈ ਕੁੰਭ ਦਾ ਮੇਲਾ ਹੈ। ਪਾਣੀ ਦੀ ਬੋਤਲ ਇੱਕ ਸੌ ਅੱਸੀ ਰੁਪਏ ਦੀ ਮਿਲ ਰਹੀ ਹੈ ਉੱਥੇ, ਇੱਕ ਮਾਲਾ ਤੇ ਬਾਬਾ ਜੀ ਇਕਤਾਲੀ ਇਕਤਾਲੀ ਸੌ ਰੁਪਏ ਦੀ, ਦਸ ਰੁਪਏ ਦੀ ਮਾਲਾ ਇਕਤਾਲੀ ਸੌ ਦੀ ਵਿਕ ਰਹੀ ਹੈ। ਬਾਬਾ ਜੀ, ਇੱਕ ਨਾਰੀਅਲ ਇੱਕੀ ਸੌ ਦਾ ਵਿਕ ਰਿਹਾ ਹੈ। ਉਹ ਭਲਿਆ ਲੋਕਾਂ।